ਡਿੰਪੀ ਨੂੰ ਬਾਈ ਜੀ ਐਤਕੀ ਤਰਸ ਦੇ ਆਧਾਰ ਤੇ ਵੋਟ ਪਊਗੀ, ਦੋ ਵਾਰੀ ਪਹਿਲਾਂ ਇਲੈਕਸ਼ਨ ਹਾਰ ਚੁੱਕੇ ਆ।
ਜੇ ਇਹਨੇ ਸੀਵਰ ਪਾਏ ਹੁੰਦੇ ਤੇ ਉਧਰ ਦੀ ਗੰਦੇ ਪਾਣੀ ਵਿੱਚ ਦੀ ਗੱਡੀ ਕਿਉਂ ਨਹੀਂ ਲੈ ਕੇ ਜਾਂਦਾ?
ਕੋਈ ਕੰਮ ਰਹਿ ਗਿਆ, ਕੋਈ ਨਾਰਾਜ਼ਗੀ ਲੀਡਰਾਂ ਨਾਲ?
ਤੇ ਹੋਰ ਕ- ਕੀਤਾ ਕੀ ਕਿਸੇ ਨੇ? ਕੁਝ ਨਹੀਂ ਕੀਤਾ। ਸਾਡੀ ਨਰੇਗਾ ਵਾਲਿਆਂ ਨੇ ਸਾਡੇ ਤਾਂ ਵੀ ਬਣਾਈ ਹੈ, ਕੋਈ ਵੀ ਨਹੀਂ ਬਣਾਈ ਕਿਸੇ ਦੀ ਲੈਣੀ।
ਲੀਡਰ ਤਾਂ ਠੀਕ ਹੀ ਆ ਜੀ, ਇਹ ਸਾਡੇ ਦੋ ਵਾਰੀ ਅੱਗੇ ਹਾਰ ਗਿਆ ਵਿਚਾਰਾ ਜੀ ਇਹ। ਹੁਣ ਇਹਨੂੰ ਵੋਟਾਂ ਪਾਵਾਂਗੇ, ਪਹਿਲਾਂ ਵੀ ਇਹਨਾਂ ਨੂੰ ਪਾਉਂਦੇ ਸੀ ਅਸੀਂ ਜੀ।
ਮੈਂ ਤਾਂ ਕਹਿਣਾ ਇਹੀ ਚਾਹੁੰਦਾ ਜੀ, ਜਿਹੜੀ ਪਾਰਟੀ ਚੰਗਾ ਕੰਮ ਕਰੇ ਉਹੀ ਬਣੇ। ਹੁਣ ਇਹ ਨਹੀਂ ਵੀ ਕਹਿੰਦੇ ਵੀ ਨਹੀਂ ਕੰਮ ਕੀਤੇ, ਕੰਮ ਕੀਤੇ ਐ। ਇਹ ਹੁਣ ਆਊਗਾ, ਕਰੂਗਾ, ਫੇਰ ਤੁਹਾਨੂੰ ਚੰਗਾ ਕਵਾਂਗੇ। ਓਨਾ ਚਿਰ ਤਾਂ ਜੀ ਸਾਰੇ ਹੀ ਲੱਕੜ ਦੇ ਮੁੰਡੇ ਹੀ ਦਿੰਦੇ ਆ।
ਸਾਡੇ ਗੱਲਬਾਤ ਕਰਦੇ ਕਰਦੇ ਹੀ ਅ, ਵੱਖ-ਵੱਖ ਪਾਰਟੀਆਂ ਪ੍ਰਚਾਰ ਕਰਦੀਆਂ ਫਿਰਦੀਆਂ। ਇੱਕ ਵਾਰ ਇਧਰੋਂ ਤਸਵੀਰ ਦਿਖਾ ਦਿਓ ਕਿ ਸੁਖਰਾਜ ਸਿੰਘ ਨਿਆਮੀਵਾਲਾ ਦਾ ਇਹ ਕਾਫਲਾ, ਉਹ ਵੀ ਅੱਜ ਰੋਡ ਸ਼ੋਅ ਕੱਢ ਰਹੇ ਆ। ਯਾਨੀ ਕਿਸੇ ਵੀ ਪਿੰਡ ਦੇ ਵਿੱਚ ਜਾਓ, ਮਾਹੌਲ ਵਿਆਹ ਵਰਗਾ ਬਣਿਆ ਹੋਇਆ ਹੈ। ਔਰ ਲੋਕ ਪੰਜਾਬ ਦੇ ਵਿੱਚ ਖਾਸ ਤੌਰ ਤੇ ਗੱਲ ਇਹ ਵੀ ਹੈ ਕਿ ਅ, ਇਸ ਨੂੰ ਇੱਕ ਤਿਉਹਾਰ ਦੇ ਤੌਰ ਤੇ ਮਨਾਇਆ ਜਾਂਦਾ, ਭਾਵੇਂ ਹਰ ਸਾਲ ਚੋਣਾਂ ਹੋ ਰਹੀਆਂ ਨੇ ਪੰਜਾਬ ਦੇ ਅੰਦਰ ਵੱਖ-ਵੱਖ ਤਰ੍ਹਾਂ ਦੇ ਨਾਲ। ਪ- ਕੁਝ ਸਮਾਂ ਪਹਿਲਾਂ ਹੀ ਅ, ਪੰਚਾਇਤੀ ਚੋਣਾਂ ਲੰਘ ਕੇ ਗਈਆਂ ਔਰ ਉਸ ਤੋਂ ਬਾਅਦ ਇਹ ਜ਼ਿਮਨੀ ਚੋਣਾਂ ਆ ਗਈਆਂ। ਇਸ ਤੋਂ ਅੱਗੇ ਸ਼ਹਿਰਾਂ ਦੇ ਵਿੱਚ ਨਗਰ ਕੌਂਸਲਾਂ ਆਉਣਗੀਆਂ, ਕਾਰਪੋਰੇਸ਼ਨ ਆਉਣਗੀਆਂ, ਤਾਂ ਇਹ ਬੇਸ਼ੱਕ ਇਹ ਚੱਲ ਰਿਹਾ, ਪਰ ਲੋਕ ਇਸ ਨੂੰ ਇੰਜੋਏ ਕਰਦੇ ਆ। ਖੈਰ, ਆਪਾਂ ਬਜ਼ੁਰਗ ਬੈਠੇ ਨੇ ਸਾਡੇ ਨਾਲ, ਪਿੰਡ ਭਾਰੂ ਦੇ ਬਾਬੇ ਨੇ, ਇਹਨਾਂ ਤੋਂ ਸਮਝਦੇ ਆ, ਗੱਲਬਾਤ ਕਰਦੇ ਆ ਤੇ ਨਾਲ ਹੀ ਪ- ਪੁੱਛਾਂਗੇ ਕਿ ਕੀ ਲੱਗਦਾ ਹੈ ਕਿ ਇੱਥੋਂ ਦਾ ਮਾਹੌਲ ਕਿੱਦਾਂ ਦਾ ਰਹਿਣ ਵਾਲਾ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ?
ਠੀਕ ਆ, ਠੀਕ ਹੈ ਜੀ।
ਕੀ ਲੱਗਦਾ ਇਸ ਵਾਰ?
ਅੱਜ ਦਾ ਡਿੰਪੀ ਮਗਰਾਂ ਜੀ।
ਡਿੰਪੀ ਮਗਰਾ?
ਹਾਂਜੀ।
ਸਿੱਧਾ ਹੀ ਬਾਪੂ ਦਾ?
ਸਿੱਧਾ, ਹਾਂ।
ਕਿਉਂ ਬਾਬਾ, ਕਾਰਨ ਦੱਸ।
ਮੁੰਡਾ ਮੁੰਡਾ ਜਾਂਦਾ ਉੱਥੇ, ਉਹਨਾਂ ਕੋਲੇ ਇਕੱਠੇ ਰਹਿੰਦੇ ਆ ਮੁੰਡੇ, ਉਹਦਾ ਕਰਕੇ ਉਹਨਾਂ ਨੂੰ ਮਗਰ ਹੀ।
ਸੁਣਨਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਹਾਲ ਬਾਈ ਜੀ।
ਆਪਰੇਟ ਹੋਇਆ ਕੋਈ?
ਜੀ।
ਕੀ ਲੱਗਦਾ ਬਾਈ ਜੀ, ਮਤਲਬ ਇਹ ਮਾਹੌਲ ਦੇਖ ਕੇ ਕਿਵੇਂ ਲੱਗਦਾ? ਕਿਉਂਕਿ ਗੱਲਾਂ ਤਾਂ ਜ਼ਾਹਿਰ ਜੀ ਗੱਲ ਹੈ, ਜੇ ਇਕੱਠੇ ਹੋ ਕੇ ਬਹਿੰਦੇ ਆ ਕਿਤੇ ਤਾਂ ਗੱਲਾਂ ਤਾਂ ਇਹੋ ਹੀ ਚੱਲਦੀਆਂ। ਕਿਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਸੀ?
ਬਸ ਇਲੈਕਸ਼ਨ ਦੀਆਂ ਚੱਲ ਰਹੀਆਂ ਬਾਈ ਜੀ।
ਹੂੰ।
ਜੋ ਪਾਰਟੀ ਮਗਰ ਉਹੀ ਆਪਦਾ ਹੀ ਉਮੀਦਵਾਰ ਜਿਤਾ ਦਿੰਦਾ।
ਅੱਛਾ, ਉਹ ਕਹਿੰਦੇ ਅਸੀਂ ਜਿੱਤਾਂਗੇ।
ਉਹ ਕਹਿੰਦੇ ਅਸੀਂ ਜਿੱਤਾਂਗੇ, ਉਹ ਕਹਿੰਦੇ ਅਸੀਂ ਜਿੱਤਾਂਗੇ।
ਜੇ ਆਪਾਂ ਦਸ ਕੁ ਬੰਦਿਆਂ ਚੋਂ ਗੱਲ ਕਰੀਏ ਤਾਂ ਕਿੰਨੀਆਂ ਪਾਰਟੀਆਂ ਦੇ ਬੰਦੇ ਬੈਠੇ ਆ?
ਮੈਨੂੰ ਤਾਂ ਸਾਰੇ ਝਾੜੂ ਵਾਲੇ ਲੱਗਦੇ ਜੀ।
ਸਾਰੇ?
ਹਾਂਜੀ। ਡੇ ਡਿੰਪੀ ਨੂੰ ਬਾਈ ਜੀ ਐਤਕੀ ਤਰਸ ਦੇ ਆਧਾਰ ਤੇ ਵੋਟ ਪਊਗੀ, ਦੋ ਵਾਰੀ ਪਹਿਲਾਂ ਇਲੈਕਸ਼ਨ ਹਾਰ ਚੁੱਕੇ ਆ।
ਸਾਰੇ ਹੂੰ।
ਅਕਾਲੀ ਦਲ ਚ ਨਾ ਦੋ ਵਾਰ ਅਸੀਂ ਅਕਾਲੀ ਦਲ ਤੋਂ ਪੁੱਲ ਤੋਂ, ਉਹ ਤਰਸ ਦੇ ਆਧਾਰ ਤੇ ਵੋਟ ਪੈਣੀ ਐਤਕੀ।
ਤਰਸ ਦੇ ਆਧਾਰ ਤੇ?
ਤਰਸ ਦੇ ਆਧਾਰ ਤੇ ਪੈਣੇ ਆ।
ਲੋਕਾਂ ਨੂੰ ਲੱਗਦਾ
ਜੋ ਅਸੀਂ ਅਕਾਲੀ ਦਲ ਦੇ ਸੀਗੇ ਮੁੱਢ ਤੋਂ, ਅਸੀਂ ਅਕਾਲੀ ਦਲ ਨਾਲ, ਅਸੀਂ ਵੋਟ ਡਿੰਪੀ ਨੂੰ ਪਾ ਰਹੇ ਹਾਂ, ਤਰਸ ਦੇ ਆਧਾਰ ਤੇ ਪਾ ਰਹੇ ਹਾਂ।
ਅੱਛਾ।
ਹਾਂਜੀ।
ਬਸ।
ਇਹ ਇਹ ਨਵਾਂ ਫੈਕਟਰ ਸਾਹਮਣੇ ਆ ਗਿਆ। ਅੱਛਾ, ਇੱਧਰ ਬਾਪੂ ਜੀ ਕੋਲੇ ਚੱਲਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਬਾਪੂ ਦੇ ਤਾਂ ਪੱਗ ਬੰਨੀ ਹੋਈ ਆ, ਰੰਗ ਉਹੀ ਡਿੰਪੀ ਹੋਰਾਂ ਵਾਲਾ ਹੈ।
ਰੰਗੂ ਡਿੰਪੀ ਹੋਰਾਂ ਵਾਲਾ।
ਬਾਪੂ, ਬਾਈ ਕਹਿੰਦਾ ਕਿ ਤਰਸ ਦੇ ਆਧਾਰ ਤੇ ਵੋਟ ਪੈਣੀ ਹੈ ਡਿੰਪੀ ਨੂੰ, ਮੰਨਦੇ?
ਬਹੁਤ ਬਹੁਤ ਜ਼ਿਆਦਾ ਪਏ। ਪਹਿਲਾਂ ਜੀ ਦੋ ਵਾਰ ਹਾਰ ਗਿਆ।
ਹਾਂ, ਤੁਹਾਨੂੰ ਤਰਸ ਆਉਂਦਾ ਇਸ ਗੱਲ ਦਾ?
ਬਹੁਤ ਤਰਸ ਆਉਂਦਾ। ਬੰਦਾ ਬਹੁਤ ਚੰਗਾ, ਬੰਦਾ ਚੰਗਾ, ਪਰ ਲੋਕ ਚੰਗੇ ਵਾਲੇ ਪਾਸੇ ਲੋਕ ਨਾ ਘੱਟ ਜਾ ਕੇ ਖੁਸ਼ ਆ, ਮਾੜੇ ਵਾਲੇ ਪਾਸੇ ਵੱਧ ਹੋ ਕੇ ਖੁਸ਼ ਆ।
ਹੂੰ ਹੂੰ ਹੂੰ
ਟਾਈਮ ਮਾੜਾ ਵੀ ਚੰਗਾ ਬੰਦਾ ਜਿਹੜਾ ਬਾਂਹ ਫੜੇ ਉਹ ਬੰਦਾ।
ਹੂੰ ਹੂੰ
ਇਹ ਇਹ ਲੋਕ ਪੰਜ ਪੰਜ ਸਾਲ ਕਰ ਰਹੇ ਆ, ਉਹ ਆ ਦੋ ਸਾਲ ਹੀ ਰਹਿ ਗਏ।
ਹੂੰ ਹੂੰ
ਦੋ ਸਾਲਾਂ ਦੇ ਕੰਮ ਜੇ ਪੱਚੀ ਤੀਹ ਸਾਲਾਂ ਕੰਮ ਮੈਥੋਂ ਕੰਮ ਨਾ ਹੋਇਆ ਤੇ ਮੈਂ ਵੋਟਾਂ ਮੰਗਦਾ ਨਹੀਂ।
ਹਾਂ ਹੂੰ
ਸਰਕਾਰ ਇਹਨਾਂ ਦੀ ਆ, ਹੁਣ ਮੌਕੇ ਤੇ ਕੰਮ ਵੀ ਕਰੂਗਾ।
ਹਾਂ ਹਾਂ
ਆ ਗਿੱਦੜਬਾਹੇ ਸ਼ਹਿਰ ਦਾ ਗੰਦਾ ਪਾਣੀ ਨਹੀਂ ਨਿਕਲੇ ਸੇਠ ਸੇਠਾਂ ਜਿਨ੍ਹਾਂ ਦੇ ਪੈਰ ਲਿਬੜਦੇ ਸੀਗੇ।
ਹੂੰ ਰਾਜਾ ਵੜਿੰਗ ਕਹਿੰਦਾ ਸੀਵਰੇਜ ਅਸੀਂ ਪਵਾਇਆ, ਸੀਵਰੇਜ ਸਾਡੇ।
ਨਾ ਨਾ, ਉੱਥੇ ਫਿਰ ਉਧਰ ਦੀ ਉਧਰ ਦੀ ਗੱਡੀ ਲੈ ਕੇ ਕਿਉਂ ਨਹੀਂ ਜਾਂਦਾ ਸੀਗਾ?
ਹੂੰ
ਜਿਹਨੇ ਸੀਵਰ ਪਾਏ ਹੁੰਦੇ ਤੇ ਉਧਰ ਦੀ ਗੰਦੇ ਪਾਣੀ ਵਿੱਚ ਦੀ ਗੱਡੀ ਕਿਉਂ ਨਹੀਂ ਲੈ ਕੇ ਜਾਂਦਾ? ਜਿਹੜੇ ਲੋਕ ਤਾਂ ਪਾਣੀ ਪੀਣ ਵਾਲੇ ਨੂੰ ਮਰਦੇ ਧਿਆਏ।
ਹੂੰ
ਇੰਨਾ ਚਿਰ ਬਾਦਲ ਪਾਰਟੀ ਵੀ ਰਹੇਗੀ, ਇਹ ਵੀ ਰਹਿ ਗਏ, ਪਰ ਲੋਕਾਂ ਦਾ ਪਾਣੀ ਪੀਣ ਵਾਲੇ ਦਾ ਪਾਣੀ ਦਾ ਸੁਧਾਰ ਨਹੀਂ ਹੋਇਆ।
ਹੂੰ
ਇੱਕ ਇੱਕ ਬਾਰਡਰ ਵਾਸਤਾ ਤਲਾਅ, ਉਹੀ ਗੰਦਾ ਪਾਣੀ ਉਹੀ ਪੀ ਜਾਂਦੇ ਆ।
ਹੂੰ
ਕੋਈ ਸਾਫ ਵਾਲਾ ਕੰਮ ਨਹੀਂ ਇਹ।
ਹੂੰ
ਕਿਉਂ ਬਾਰਡਰ ਵਾਸ ਬਣਿਆ ਉਦੋਂ ਦਾ ਉਸੇ 'ਚ ਹੀ ਪਾਣੀ ਪੀ ਜਾਂਦੇ ਆ।
ਹੂੰ
ਜੋ ਜੇ ਜਾਂ ਛੱਪੜ ਦਾ ਪਾਣੀ ਪੀ ਲਿਆ ਤੇ ਜੇ ਬਾਰਡਰ ਵਾਸ ਦਾ ਪਾਣੀ ਪੀ ਲਿਆ।
ਤੁਹਾਡਾ ਪਿੰਡ ਤਾਂ ਬਹੁਤ ਨੇੜੇ ਹੈ ਗਿੱਦੜਬਾਹੇ ਤੋਂ, ਅ, ਮਤਲਬ ਇਹ ਕਹਿ ਲਓ ਕਿ ਅ, ਮੇਰਾ ਖਿਆਲ ਕਰੀਬ ਕਰੀਬ ਕੋਈ ਕਰੀਬ ਕਰੀਬ ਪੰਜਾਹ ਕੁ ਪਿੰਡ ਹੋਣਗੇ ਗਿੱਦੜਬਾਹਾ ਵਿਧਾਨ ਸਭਾ ਦੇ ਵਿੱਚ।
ਹੈ। ਹਾਂ ਹਾਂਜੀ ਹੈ।
ਤੁਹਾਡੇ ਪਿੰਡ ਦੇ ਵਿੱਚ ਕੀ ਕੰਮ ਚੰਗੇ ਹੋਏ ਆ ਅ, ਇਸ ਇਸ ਸਰਕਾਰ ਦੇ ਅੰਦਰ?
ਕਿਸੇ ਚ ਕਾਂਗਰਸ ਦੇ?
ਨਹੀਂ, ਆ- ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਤੁਹਾਨੂੰ ਕੋਈ ਯਾਦ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਜਾਂ ਤੁਹਾਡੇ ਆਲੇ ਦੁਆਲੇ ਪਿੰਡ ਦੇ ਵਿੱਚ ਇਹ ਬਹੁਤ ਖਾਸ ਕੰਮ ਕਰਤਾ ਸਰਕਾਰ?
ਹਾਂ, ਬਾਹਰ ਤਾਂ ਬਹੁਤ ਖਾਲ ਖੂਲ ਬਣਾਏ ਆ, ਕੰਮ ਕੀਤੇ ਆ।
ਹੂੰ ਹਾਂ
ਇੱਥੇ ਬਈ ਮੂਹਰੇ ਕੋਈ ਬੰਦਾ ਚੱਜ ਦਾ ਕੋਈ ਮੂਹਰੇ ਹੈ ਨਹੀਂ ਸੀ ਕੰਮ ਲੈਣ ਵਾਲਾ।
ਅੱਛਾ।
ਮੂਹਰੇ ਨਾ ਬੰਦਾ ਕੋਈ ਕੰਮ ਲੈਣ ਵਾਲਾ ਹੈ ਨਹੀਂ ਸੀਗਾ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਹੁਣ ਡਿੰਪੀ ਕਰਵਾ ਸਕਦਾ?
ਹਾਂ, ਡਿੰਪੀ ਕਰਾ ਸਕਦਾ। ਕੋਈ ਪਿੰਡ ਦੇ ਬੰਦਾ ਵੀ ਵਿੱਚ ਮੋਹਤਵਾਰ ਬੰਦਾ ਹੈ ਨਹੀਂ ਸੀਗਾ ਵੀ ਤੁਹਾਡੇ ਮੈਂ ਕੰਮ ਤੁਹਾਡੇ ਮੈਂ ਕਰਾਉਣਾ।
ਹੂੰ ਹੂੰ
ਉਹ ਛੋਟੇ ਮੋਟੇ ਜਿਹੇ ਸੀਗੇ, ਉਹ ਉਹਨਾਂ ਦੇ ਵਿਚਾਰਿਆਂ ਦਾ ਕੰਮ ਪੂਰੇ। ਜਿੱਦੀ ਬੰਦਾ ਜਿਹੜਾ ਕੰਮ ਕਰਾਉਣ ਵਾਲਾ ਸੀ ਉਹਨੂੰ ਉਹ ਤੋਂ ਵੀ ਨਹੀਂ ਹੋਇਆ। ਉਹ ਹੈਗਾ, ਹੁਣ ਹੁਣ ਹੈਗਾ ਹੈਗਾ।
ਹੁਣ ਹੈ ਤੁਹਾਡੇ ਪਿੰਡ ਦੇ ਵਿੱਚ ਮੋਹਰੀ ਬੰਦਾ? ਹੁਣ ਹੈਗਾ ਡਿੰਪੀ ਹੋਰਾਂ ਕਰਕੇ ਹੋਇਆ।
ਹਾਂ ਹਾਂ ਹੋਇਆ।
ਹੂੰ
ਹੁਣ ਕੰਮ ਵੀ ਹੋਣਗੇ।
ਹੂੰ
ਜਿੰਨੇ ਤੱਕ ਪੱਚੀ ਤੀਹ ਸਾਲਾਂ ਦੇ ਪਹਿਲਾਂ ਦੇ ਕੰਮ ਨਹੀਂ ਕੀਤੇ, ਤੇ ਮੈਂ ਦੋ ਸਾਲਾਂ ਦੇ ਤੁਹਾਨੂੰ ਮੈਂ ਕੰਮ ਕਰਕੇ ਵਿਖਾ ਦੂੰਗਾ।
ਪੂਰਾ ਵਿਸ਼ਵਾਸ ਆ ਤੁਹਾਨੂੰ?
ਪੂਰ ਪੂਰਾ ਸਵਾਸ
ਰਾਜਾ ਵੜਿੰਗ ਕਿੱਦਾਂ ਦਾ ਲੀਡਰ ਲੱਗਦਾ ਤੁਹਾਨੂੰ ਓਵਰਆਲ?
ਹੈ।
ਕਿਉਂਕਿ ਰਾਜਾ ਵੜਿੰਗ ਕਹਿੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਜੀ ਵਾਹਿਗੁਰੂ ਕਿਰਪਾ ਕਰਦਾ ਤਾਂ ਮੁੱਖ ਮੰਤਰੀ ਬਣੂਗਾ।
ਹਾਂ, ਨਹੀਂ ਆਪ ਬਣ ਜੇ, ਮੈਂ ਮੈਂ ਨਹੀਂ ਕਹਿੰਦਾ ਵੀ ਠੀਕ ਆ, ਬਣ ਸਕਦਾ, ਸਿਆਣਾ ਬੰਦਾ ਸੀ, ਪਰ ਜੋ ਇਹਨੇ, ਮੈਂ ਮੌਕੇ ਦਾ ਪੰਚਾਇਤ ਮੈਂਬਰ ਸੀ,
ਤੁਹਾਨੂੰ ਹੂੰ ਹੂੰ
ਇਹ ਜਿਹੜੇ ਲੋਕ ਗਰੀਬਾਂ ਦੇ ਚੈੱਕ ਦਿੱਤੇ ਸੀ ਇਹਨਾਂ ਨੂੰ, ਉਹ ਪੰਚਾਇਤ 'ਚ ਜਿਹੜੇ ਠੁਲੇ ਬਣਾਏ ਆ, ਵਾਰਡ ਬਣਾਏ ਆ, ਉਹਨਾਂ ਉਹਨਾਂ ਰਾਹੀਂ ਦੇਣੇ ਸੀ, ਭਾਈ ਜਿਹੜੇ ਜਿਹੜੇ ਥੋੜ੍ਹੇ ਗਰੀਬ ਬੰਦੇ ਆ ਤੁਸੀਂ ਉਹਨਾਂ ਨੂੰ ਦਿਓ।
ਹੂੰ ਹਾਂ,
ਉਹਨਾਂ ਹੀ ਤਾਂ ਪੰਚਾਇਤ ਦੀ ਤਾਂ ਇਹਨਾਂ ਨੇ ਮਾਰੀ ਢੂਈ ਤੇ ਲੋਕਲ ਵੰਡਿਆਂ ਨੂੰ ਇਹਨਾਂ ਨੇ ਚੈੱਕ ਚੈੱਕ ਵੰਡ ਤੇ
ਆਪਣੇ ਬੰਦੇ ਰਾਹੀਂ।
ਆਪਦੇ ਆਪਦੇ ਬੰਦਿਆਂ ਰਾਹੀਂ।
ਹੂੰ
ਮੈਂ ਰਾਜੇ ਵੰਡੇ ਕੋਲ ਗੱਲ ਕੀਤੀ, ਸਾਡੇ ਪਿੰਡ ਆਇਆ, ਮੈਂ ਕਿਹਾ ਜੀ ਗੱਲ ਤਾਂ ਬਣ ਗਈ, ਸਾਡੇ ਲੋਕਾਂ ਦੇ ਘਰੇ ਆਉਂਦੇ ਆ ਵੀ ਭਾਈ ਸਾਨੂੰ ਕੋਈ ਦਵਾਓ, ਤੇ ਉਹ ਬ- ਜਿਹੜੇ ਬੰਦਿਆਂ ਦੇ ਕੁਛ ਹੈ ਨਹੀਂ ਸੀਗਾ ਉਹ ਬੰਦੇ ਨੇ ਚੱਕ ਵਾਲਟੇ।
ਹੂੰ
ਮੈਂ ਉਲਟਾ ਮੈਨੂੰ ਕਹਿੰਦਾ ਤੂੰ ਨਾਂ ਦੱਸ ਕਿਹਨੇ ਵੰਡੇ ਆ।
ਹਾਂ
ਉਲਟਾ ਮੈਥੋਂ ਨਾਮ ਹੀ ਪੁੱਛਦਾ ਸੀ ਵੀ ਮੈਨੂੰ ਨਾਂ ਦੱਸ ਕਿਹਨੇ, ਵੀ ਤੂੰ ਉਹਨਾਂ ਨੂੰ ਪੁੱਛ ਜਿਹਨੇ ਚੈੱਕ ਦਿੱਤੇ ਆ,
ਹੂੰ
ਚੈੱਕ ਦਿੱਤੇ ਆ ਵੀ ਕਿਹਨੂੰ।
ਤੁਹਾਨੂੰ ਲੱਗਦਾ ਕਿ ਇੱਕੋ ਇੱਕੋ ਜਿਹਾ ਨਹੀਂ ਦੇਖ ਰਿਹਾ ਸੀ ਰਾਜਾ ਵੜਿੰਗ?
ਨਹੀਂ ਨਹੀਂ, ਕੋਈ ਨਹੀਂ ਵੇਖ ਰਹੇ, ਆਪਦੇ ਆਪਦੇ ਬੰਦਿਆਂ ਨੂੰ ਚੈੱਕ ਦਿੱਤੇ ਨੇ।
ਹੂੰ ਦੱਸੋ।
ਕਿਸੇ ਨੂੰ ਕੋਈ ਨਹੀਂ ਕੁਛ ਕਿਸੇ ਨੂੰ ਲਈ ਬੈਠਾ, ਬਸ ਇਹ ਸਾਰੇ ਭੇਡਾਂ ਤੋਂ ਨਾ ਲਾਉਣੀ ਹੈਗੀ। ਆਈ ਨਾ ਸਮਝ ਆਈ, ਅੱਸੀ ਸਾਲ ਹੋ ਗਏ ਅਸੀਂ ਤਾਂ ਵੇਂਦਿਆਂ ਨੂੰ, ਕੋਈ ਇੱਥੇ ਬਸ।
ਬਸ ਮੈਂ ਇਹੋ ਹੀ ਪੁੱਛਣਾ ਚਾਹੁੰਦਾ ਬਾਪੂ, ਬਜ਼ੁਰਗ ਦੇ ਤੁਸੀਂ ਬਜ਼ੁਰਗ ਹੋ ਗਏ, ਤਜਰਬਾ ਕੀ ਹੈ ਲੀਡਰਾਂ ਪ੍ਰਤੀ?
ਹਾਂ ਹਾਂਜੀ, ਬਸ ਕੁਛ ਨਹੀਂ। ਹਾਂਜੀ ਹਾਂਜੀ, ਕੁਛ ਨਹੀਂ, ਕੋਈ ਇਹਨਾਂ 'ਚ ਕੁਛ ਲੈਣ ਦੇਣ ਨੂੰ ਨਹੀਂ ਕੁਛ।
ਹੂੰ
ਆਈ ਸਮਝ ਇਹਨਾਂ ਗੱਪ ਛੜਪ ਮਾਰ ਕੇ ਪੰਜ ਸਾਲ ਤੱਕ ਕਰਨਾ ਨਹੀਂ ਇਹਨਾਂ ਨੇ, ਦੋ ਸਾਲ ਜਾਂ ਢਾਈ ਸਾਲ ਕੁਛ ਨਹੀਂ ਕਿਸੇ ਦਾ ਕਰਦੇ, ਕੋਈ ਵੀ ਹਾਕੇ ਪਏ ਹੈਗੇ।
ਹੂੰ ਬਾਪੂ ਲੀਡਰਾਂ ਤੋਂ ਅੱਕਿਆ ਪਿਆ ਲੱਗਦਾ ਤੁਹਾਨੂੰ। ਬਾਪੂ ਜੀ ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਕੀ ਨਾਮ ਹੈ ਤੁਹਾਡਾ?
ਮੱਖਣ ਸਿੰਘ ਜੀ।
ਬਾਪੂ ਜੀ ਕਹਿੰਦੇ ਮੈਂ ਤਾਂ ਅੱਕਿਆ ਪਿਆ, ਲੀਡਰ ਕੰਮ ਕੁੰਮ ਨਹੀਂ ਕਰਦੇ ਕਿਸੇ ਦਾ।
ਹਾਂਜੀ।
ਸਹਿਮਤ ਹੋ ਬਾਪੂ ਨਾਲ?
ਨਹੀਂ ਜੀ, ਕਰਦੇ ਵੀ ਆ ਲੀਡਰ, ਕੰਮ ਕਰੀ ਜਾਂਦੇ ਆ, ਸਾਰੀਆਂ ਪਾਰਟੀਆਂ ਨੇ ਕੰਮ ਕਰੇ ਆ, ਪਰ ਵੀ ਇੱਕ ਦੂਜੇ ਦੀ ਨਿੰਦਿਆ ਨਿੰਦਾਈ ਤਾਂ ਫਿਰ ਕਰਦੇ ਹੁੰਦੇ ਲੀਡਰ।
ਹੂੰ ਹੂੰ ਉਹ ਤਾਂ ਖੈਰ ਚੱਲਦਾ ਹੀ ਆ, ਰਾਜਨੀਤੀ ਚੱਲਣਾ ਹੀ ਚੱਲਣਾ।
ਹਾਂਜੀ ਹਾਂਜੀ।
ਤੇ ਇੱਥੋਂ ਮਤਲਬ ਪਿੱਛੇ ਮ- ਮਾਹੌਲ ਤੁਹਾਡੇ ਪਿੰਡ ਦਾ ਕਿਵੇਂ ਆ? ਕਿੰਨੀ ਕੁ ਮਤਲਬ ਤੁਹਾਨੂੰ ਲੱਗਦਾ ਕਿ ਪੋਲੀਟਿਕਸ ਕਰਕੇ ਪਿੰਡ ਦਾ ਨੁਕਸਾਨ ਹੁੰਦਾ ਜਾਂ ਫਾਇਦਾ ਹੁੰਦਾ? ਕਿਹੋ ਜਿਹੀ ਪੋਲੀਟਿਕਸ ਹੈ ਪਿੰਡ ਦੇ ਅੰਦਰ?
ਬਸ ਨੁਕਸਾਨ ਵੀ ਹੋਈ ਜਾਂਦਾ, ਫਾਇਦੇ ਵੀ ਹੋਈ ਜਾਂਦੇ, ਸਾਰਾ ਕੁਝ ਚੱਲੀ ਜਾਂਦਾ ਜੀ।
ਹੂੰ ਰਾਜਾ ਵੜਿੰਗ ਤੇ ਡਿੰਪੀ ਢਿੱਲੋਂ ਦੇ ਵਿਚਾਲੇ ਤੁਹਾਨੂੰ ਲੱਗਦਾ ਮੁਕਾਬਲਾ ਹੈਗਾ ਇੱਕ, ਕੀ ਲੱਗਦਾ ਕਿ ਕਿਹੜਾ ਲੀਡਰ ਤੁਹਾਡੇ ਕੰਮ ਆ ਸਕਦਾ, ਕਿਹੜਾ ਚੰਗਾ ਲੀਡਰ?
ਕੰਮ ਤਾਂ ਜੀ ਗਲਤ ਹੈ ਜੀ, ਜਿਹੜਾ ਤਾਂ ਹੁਣ ਜਿਹਨੂੰ ਵੋਟ ਪਾਓ ਅਗਲਾ ਉਸ ਨੂੰ ਸਲਾਊਗਾ।
ਹੂੰ
ਪਰ ਵੈਸੇ ਇਹ ਸਾਡੇ ਵਿੱਚ ਬੈਠਾ, ਸਾਡੇ ਮੂੰਹ ਮੱਥੇ ਲੱਗਦਾ, ਕੰਮ ਧੰਦੇ ਕਰਦਾ ਇਹ, ਸ਼ਰੀਫ ਬੰਦਾ, ਵੇਖਿਆ ਭਾਲਿਆ, ਵਧੀਆ ਬੰਦਾ।
ਹੂੰ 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 ਤੁਹਾਨੂੰ ਲੱਗਦਾ ਕਿ ਆਪਦੇ ਬੰਦੇ ਦੀ ਸਪੋਰਟ ਕਰਨੀ ਚਾਹੀਦੀ?
ਹਾਂਜੀ, ਆਪਦੇ ਬੰਦੇ ਸਪੋਰਟ ਕਰਨੀ ਆ। ਬਾਕੀ ਪਹਿਲਾਂ ਵੀ ਅਸੀਂ ਤਾਂ ਇਹਦੇ ਨਾਲ ਸੀ, ਚਾਹੇ ਅਕਾਲੀਆਂ ਨਹੀਂ ਸੀ, ਕਿਸੇ ਨਹੀਂ ਵੀ ਸੀਗਾ, ਅਸੀਂ ਇਹਦੇ ਨਾਲ ਸਾਂ, ਅੱਜ ਵੀ ਇਹਦੇ ਨਾਲ ਆ ਅਤੇ ਇਹਨੂੰ ਜਿਤਾਵਾਂਗੇ ਵੀ, ਜ਼ੋਰ ਆਪਦਾ ਲਾਵਾਂਗੇ, ਅਗਾਂਹ ਉਹਦੀ ਕਿਸਮਤ।
ਹੂੰ ਤੁਸੀਂ ਨਾਰਾਜ਼ ਤਾਂ ਨਹੀਂ ਹੋਏ, ਤੁਸੀਂ ਨਾਰਾਜ਼ ਤਾਂ ਨਹੀਂ ਹੋਏ ਸੀ ਇਸ ਗੱਲ ਤੋਂ ਕਿ ਅਕਾਲੀ ਦਲ ਨੂੰ ਕਿਉਂ ਛੱਡਤਾ, ਆਮ ਆਦਮੀ ਪਾਰਟੀ 'ਚ ਕਿਉਂ ਆ ਗਏ?
ਨਹੀਂ ਜੀ,
ਐਂ ਕਈ ਵਾਰੀ ਬੰਦਾ ਨਾਰਾਜ਼ ਹੋ ਜਾਂਦਾ ਕਿ ਦੇਖੋ ਸਾਨੂੰ ਨਹੀਂ ਪੁੱਛਿਆ ਗਿਆ।
ਨਹੀਂ ਜੀ, ਨਹੀਂ ਨਹੀਂ ਨਹੀਂ, ਸਾਨੂੰ ਤਾਂ ਕਾਹਦੀ ਨਾਰਾਜ਼ਗੀ ਜੀ, ਅਸੀਂ ਤਾਂ ਜੀ ਇਹਦੇ ਨਾਲ ਸਾਂ ਅਤੇ ਹੁਣ ਵੀ ਇਹਦੇ ਨਾਲ ਰਵਾਂਗੇ।
ਹੂੰ
ਅਸੀਂ ਹੈ ਅਸੀਂ ਪਹਿਲਾਂ ਤੋਂ ਅਕਾਲੀ ਲੀਡਰ ਹੀ ਹਾਂ, ਅਕਾਲੀ ਦਲ ਨਾਲ ਹੀ ਆ ਸਾਰੇ।
ਤੁਸੀਂ ਅਕਾਲੀ ਦਲ ਨਾਲ ਹੀ ਹੋ?
ਆਹ ਬੰਦਾ ਬੈਠਾ, ਇਹ ਬੈਠਾ ਅਕਾਲੀ ਦਲ ਨਾਲ ਹੀ ਆ।
ਹਾਂ, ਹੁਣ ਵੀ ਅਕਾਲੀ ਦਲ ਨਾਲ?
ਹੁਣ ਵੀ ਡਿੰਪੀ ਨਾਲ।
ਹੁਣ ਉਹ ਡਿੰਪੀ ਤਾਂ ਆਮ ਆਦਮੀ ਪਾਰਟੀ ਚਲਾ ਗਿਆ।
ਨਹੀਂ ਚੱਲਣ ਗਿਆ ਨਾ, ਸਾਡਾ ਬੰਦਾ ਤਾਂ ਆਪਦਾ ਹੀ ਨਾ ਪਾਰਟੀ ਦਾ।
ਹਾਂ ਹਾਂ।
ਉਹ ਹਰੇ ਨੇ ਵੀ ਕੰਮ ਕਰਤੇ ਸਾਡੇ।
ਅੱਛਾ।
ਦਰਕਾ ਤੋਂ ਲੈ ਕੇ ਸਾਡੀ ਕੱਸੀ ਬਣਾਤੀ ਉਹ ਬੰਦੇ ਨੇ, ਹਰੇ ਨੇ ਵੀ।
ਹੂੰ ਹੂੰ
ਤੇ ਬਾਕੀ ਬੰਦਾ ਸ਼ਰੀਫ ਆ, ਕਦੋਂ ਮਰਜ਼ੀ ਉੱਥੇ ਘਰੇ ਜਾ ਵੜੀਏ, ਬਹੁਤ ਸ਼ਰੀਫ ਬੰਦਾ।
ਹੂੰ ਹੂੰ
ਕਿਤੇ ਇਹਦਾ ਭਾਸ਼ਣ ਸੁਣ ਲਿਓ।
ਉਹ ਤਾਂ ਇਲਜ਼ਾਮ ਬਹੁਤ ਸਾਰੇ ਲੱਗ ਰਹੇ ਸੀ ਪਿਛਲੇ ਦਿਨਾਂ 'ਚ ਕਿ ਦੇਖੋ ਪੰਚਾਇਤਾਂ ਆਪਣੀਆਂ ਆਪ ਬਣਾ ਲਈਆਂ, ਬੱਸਾਂ ਬੱਸਾਂ ਦੇ ਮਾਮਲੇ 'ਚ ਕਈ ਸਾਰੇ ਇਲਜ਼ਾਮ ਰਾਜਾ ਵੜਿੰਗ ਵੀ ਲਾਉਂਦੇ ਸੀ ਵੀ।
ਐਂ ਤਾਂ ਜੀ ਇਲਜ਼ਾਮ ਫਿਰ ਲੱਗਦੇ ਹੀ ਰਹਿੰਦੇ ਆ ਜੀ ਇੱਕ ਦੂ- ਨਹੀਂ, ਉਹ ਤਾਂ ਫਿਰ ਨਿੰਦਣ ਦਾ ਹੀ ਤਾਂ ਹੋ ਹੀ ਜਾਂਦੀ ਹੁੰਦੀ ਆ।
ਹੂੰ
ਆਪਾਂ ਇੱਕ ਆਪਦੇ ਘਰ ਹੀ ਨਹੀਂ ਪੰਜ ਬੰਦਿਆਂ ਦਾ ਇੱਕ ਦੂਜੇ ਨੂੰ ਸਲਾਉਂਦੇ, ਇਤਫਾਕ ਨਹੀਂ ਬਣਦਾ।
ਬਿਲਕੁਲ ਇਤਫਾਕ ਨਹੀਂ ਬਣਦਾ। ਹਾਂ।
ਤੇ ਲੀਡਰਾਂ ਨੇ ਤਾਂ ਫਿਰ ਨਿੰਦਾ ਇੱਦਾਂ ਹੀ ਕਰਨੀ ਆ ਯਾਰ, ਹੱਕ ਆ ਉਹਨਾਂ ਦਾ ਵੀ।
ਹੂੰ ਹੂੰ ਭਰੋਸਾ ਹੈ ਡਿੰਪੀ ਢਿੱਲੋਂ ਤੇ?
ਜਮਾਂ ਸੀ ਭਰੋਸਾ ਜੀ।
ਤੁਹਾਨੂੰ ਲੱਗਦਾ ਕਿ ਜੇ ਡਿੰਪੀ ਢਿੱਲੋਂ ਕੋਲੇ ਪਾਵਰ ਆ ਜਾਂਦੀ ਹੈ, ਜਿੰਨੇ ਕੰਮ ਉਹਨੇ ਹਰੇ ਹੋਏ ਨੇ ਕਰਵਾਤੇ, ਜਿੱਤ ਕੇ ਉਸ ਤੋਂ ਜ਼ਿਆਦਾ ਕਰਵਾ ਦੂ?
ਹਾਂ ਹਾਂ, ਕਰੂ ਕਰੂਗਾ ਕਰੂਗਾ ਕੰਮ, ਪਰ ਬਣਨਾ ਚਾਹੀਦਾ ਉਹਨੂੰ।
ਹੂੰ
ਬਹੁਤ ਨਿੱਘਾ ਪਰਿਵਾਰ ਆ। ਪਹਿਲਾਂ ਤੁਸੀਂ ਉਹਦਾ ਲੈਕਚਰ ਸੁਣ ਲਿਆ ਕਰੋ, ਉਹਨੇ ਵੱਧ ਘੱਟ ਬਾਹਲੀ ਗੱਲ ਹੀ ਨਹੀਂ ਕਰਨੀ, ਸ਼ਰੀਫ ਬੰਦਾ।
ਹੂੰ ਹੂੰ ਸਰਜੀਤ ਸਿੰਘ ਜੀ, ਵੋਟਾਂ ਤਾਂ ਪਾਉਂਦੇ ਹੋ, ਲੀਡਰ ਚੰਗੇ ਲੱਗਦੇ ਕਿ ਮਾੜੇ ਲੱਗਦੇ?
ਹਾਂ, ਵੋਟਾਂ ਪਾਉਣੇ ਆ। ਨਹੀਂ, ਤੇ ਸਾਰੇ ਚੰਗੇ ਮਾੜੇ ਤਾਂ ਕੋਈ ਵੀ ਨਹੀਂ, ਕੰਮ ਤਾਂ ਕਰਦਾ ਨਹੀਂ ਕੋਈ।
ਬਾਬੇ ਹੋਰ ਤਾਂ ਕਹੀ ਜਾਂਦੇ ਕਿ ਬਹੁਤ ਕੰਮ ਕਰਾਉਂਦੇ ਨੇ ਲੀਡਰ।
ਹਾਂ,
ਕੋਈ ਕੰਮ ਰਹਿ ਗਿਆ, ਕੋਈ ਨਾਰਾਜ਼ਗੀ ਲੀਡਰਾਂ ਨਾਲ?
ਅਨ- ਤੇ ਹੋਰ ਕ- ਕੀਤਾ ਕੀ ਕਿਸੇ ਨੇ? ਕੁਝ ਨਹੀਂ ਕੀਤਾ ਸਾਡੇ।
ਹੂੰ
ਨਰੇਗਾ ਵਾਲਿਆਂ ਨੇ ਸਾਡੇ ਤਾਂ ਵੀ ਬਣਾਈ ਹੈ, ਕੋਈ ਵੀ ਨਹੀਂ ਬਣਾਈ ਕਿਸੇ ਦੀ ਲੈ ਲੈਂਦੇ।
ਕੰਮ ਨਹੀਂ ਹੋਏ ਪਿੰਡ ਦੇ,
ਨਾ, ਉਧਰ ਉਧਰ ਹੋਈ ਗਏ, ਇੱਧਰ ਨਹੀਂ ਹੋਈ।
ਕਾਰਨ ਕੀ ਮੰਨਦੇ ਹੋ?
ਕੀ ਪਤਾ ਹੁਣ ਕਾਰਨਾਂ ਤਾਂ ਉਹਨਾਂ ਲੀਡਰਾਂ ਨੂੰ ਪਤਾ ਹੋਣਾ ਚਾਹੀਦਾ।
ਤੇ ਹੁਣ ਵਾਲੇ ਲੀਡਰ ਨੂੰ ਕ- ਜਦੋਂ ਵੋਟਾਂ ਮੰਗਣ ਆਉਂਦੇ, ਕਹਿੰਦੇ ਉਹਨਾਂ ਨੂੰ ਕਿ ਦੇਖੋ ਸਾਡਾ ਆਹ ਕੰਮ ਰਹਿੰਦਾ ਕਰੋ,
ਹਾਂ ਹਾਂ, ਆਦੇ ਹਾਂ।
ਫਿਰ ਕਹਿੰਦੇ ਕਰਾ ਦਿਆਂਗੇ।
ਨਾ ਨਾ, ਕੋਈ ਅਜੇ ਤਾਂ ਆ ਹਾਂ ਕਰਾਂਗੇ, ਹੁਣ ਤਾਂ ਸਾਰੇ ਹੀ ਆਦੇ ਕਰਾਂਗੇ।
ਹੂੰ ਹਾਂ, ਇਹਨਾਂ ਦਿਨਾਂ 'ਚ ਤਾਂ ਕਹਿੰਦੇ ਹੀ ਕਹਿੰਦੇ।
ਹਾਂ ਹਾਂ ਹਾਂ
ਮੌਕਾ ਬਾਪੂ ਇਹਨਾਂ ਦਿਨਾਂ 'ਚ ਹੀ ਕਹਿਣਾ ਚਾਹੀਦਾ ਸਰ, ਜੇ ਕੋਈ ਲਾਂਭਾ ਵੀ ਦੇਣਾ ਇਹਨਾਂ ਦਿਨਾਂ 'ਚ ਹੀ ਦੇਣਾ ਦੇਣਾ ਬਣਦਾ।
ਹਾਂ ਹਾਂ
ਉਸ ਤੋਂ ਬਾਅਦ ਤਾਂ ਕਹਿੰਦੇ ਆ ਕਿ ਨਹੀਂ, ਲੀਡਰ ਮਿਲਦੇ ਹੀ ਨਹੀਂ ਮੁੜ ਕੇ।
ਹਾਂ ਹਾਂ ਹਾਂ।
ਹੂੰ ਠੀਕ ਆ ਬਾਪੂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਠੀਕ ਹੈ ਜੀ।
ਤੁਸੀਂ ਸਹਿਮਤ ਹੋ ਬਾਈ ਹੋਰਾਂ ਨਾਲ?
ਹਾਂ, ਸਹਿਮਤ ਹਾਂ ਜੀ।
ਸਹਿਮਤ ਹੋ?
ਹਾਂਜੀ।
ਕੀ ਲੱਗਦਾ ਕਿਹੜਾ ਲੀਡਰ ਕੰਮ ਕਰਵਾਊਗਾ, ਕਿਹੜਾ ਠੀਕ ਲੱਗਦਾ ਲੀਡਰ? ਲੀਡਰ ਕਿਵੇਂ ਦੇ ਚੰਗੇ ਹੁੰਦੇ ਆ?
ਲੀਡਰ ਤਾਂ ਠੀਕ ਹੀ ਹੈ ਜੀ, ਇਹ ਸਾਡੇ ਦੋ ਵਾਰੀ ਅੱਗੇ ਹਾਰ ਗਿਆ ਵਿਚਾਰਾ ਜੀ ਇਹ।
ਹੂੰ
ਹੁਣ ਇਹਨੂੰ ਵੋਟਾਂ ਪਾਵਾਂਗੇ, ਪਹਿਲਾਂ ਵੀ ਇਹਨਾਂ ਨੂੰ ਪਾਉਂਦੇ ਸੀ ਅਸੀਂ ਜੀ।
ਹੂੰ
ਤੇ ਇਹਨਾਂ ਦੀ ਸਰਕਾਰ ਆ ਮੌਕੇ ਦੀ, ਕੰਮ ਦੇ ਵੀ ਚਾਂਸ ਕਰਨ ਦੇ ਇਹਨਾਂ ਦੇ ਜੀ।
ਹੂੰ ਸਿਰਫ ਇਸੇ ਕਰਕੇ ਕਿ ਸਰਕਾਰ ਮੌਕੇ ਦੀ, ਇਸ ਕਰਕੇ ਵੋਟ ਪਾਉਣੀ ਚਾਹੀਦੀ ਹੈ, ਜਾਂ ਕੋਈ ਜਾਂ ਕੋਈ ਹੋਰ ਵੀ ਮਾਪਦੰਡ ਹੁੰਦਾ ਕਿ ਲੀਡਰ ਨੂੰ ਆਪਾਂ ਇਸ ਤਰੀਕੇ ਪਰਖ ਕੇ ਵੇਖ ਲਈਏ ਵੀ ਇਹ ਕਿੱਦਾਂ ਦਾ ਲੀਡਰ ਹੈ?
ਹਾਂਜੀ ਹਾਂਜੀ, ਸਰਕਾਰ ਮੌਕੇ ਕਰਕੇ ਜੀ। ਨਾ ਨਾ ਜੀ, ਆ ਬਾਹ ਹੀ ਆ ਜੀ, ਇਹਨਾਂ ਦੀ ਸਰਕਾਰ ਆ ਮੌਕੇ ਦੀ, ਕੰਮ ਜਿਹੜੇ ਰਹਿੰਦੇ ਆ ਉਹ ਹੋਣਗੇ ਜੀ। ਅੱਗੇ ਸਾਡੇ ਪਿੰਡ 'ਚ ਬਹੁਤ ਘੱਟ ਕੰਮ ਹੋਇਆ ਜੀ।
ਹੂੰ ਮਿਲੇ ਹੋ ਕਦੇ ਡਿੰਪੀ ਢਿੱਲੋਂ ਹੋਰਾਂ ਨੂੰ ਇਦੋਂ ਬਾਅਦ?
ਕੋਈ ਬੰਦਾ ਆ ਇੱਥੋਂ ਮਿਲਦੇ ਜਾਂਦੇ ਰਹਿੰਦੇ ਆ ਜੀ, ਆ ਨੇੜੇ ਆ ਸਾਡੇ ਗੁਆਂਢ ਇੱਥੇ ਆ ਜੀ।
ਹੂੰ
ਲੋਕਾਂ ਲੋਕਾਂ ਦੇ ਵਿਚਾਰੇ ਦੋ ਵਾਰੀ ਹਾਰ ਗਏ ਤਾਂ ਵੀ ਲੋਕਾਂ ਦੇ ਵਿੱਚ ਉਹ ਵਿਚਰਦੇ ਆ ਜੀ ਉਹ।
ਕਈ ਵਾਰੀ ਹੁੰਦਾ ਕਿ ਹੂੰ ਹਾਰਨ ਤੋਂ ਮਗਰੋਂ ਹੀ
ਹਾਂਜੀ, ਹਾਰਨ ਤੋਂ ਫਿਰ ਮਗਰੋਂ ਵਿਚਰਦੇ ਆ ਜੀ ਉਹ।
ਉਹਨਾਂ ਨੇ ਪਾਰਟੀ ਬਦਲ ਕੇ ਠੀਕ ਕੀਤਾ,
ਹਾਂ, ਪਾਰਟੀ ਬਦਲ ਕੇ ਠੀਕ ਕਰਿਆ ਜੀ ਉਹਨਾਂ ਨੇ।
ਠੀਕ ਕੀਤਾ।
ਹਾਂਜੀ, ਨਹੀਂ ਤਾਂ ਹਾਂਜੀ।
ਅੱਛਾ।
ਅੱਗੇ ਮੇਰੇ ਕੋਲ ਬੈਂਟਰੀ ਵਾਲਾ ਹੁੰਦਾ ਸੀਗਾ ਜੀ, ਆਹ ਹੱਥ ਵਾਲਾ ਸਾਈਕਲ, ਇਹ ਸਰਕਾਰ ਨੇ ਮੈਨੂੰ ਬੈਂਟਰੀ ਵਾਲੀ ਸਕੂਟਰੀ ਦਿੱਤੀ ਹੈ ਜੀ।
ਹਾਂ, ਅੱਛਾ, ਇਸ ਸਰਕਾਰ ਚ ਮਿਲੀ।
ਹਾਂਜੀ ਹਾਂਜੀ, ਇਹ ਸਰਕਾਰ ਨੇ ਮਿਲੀ।
ਠੀਕ ਹੈ।
ਅੱਛਾ, ਪਿੰਡ ਦੇ ਵਿੱਚ ਬਾਪੂ ਨੌਕਰੀਆਂ ਨੌਕਰੀਆਂ ਵਗੈਰਾ ਮਿਲੀਆਂ? ਤੁਹਾਡੇ ਧਿਆਨ 'ਚ ਹੋਊਗਾ, ਪਿੱਛੇ ਜੇ ਸਰਕਾਰ ਕਹਿੰਦੀ ਸੀ ਕਿ ਬਹੁਤ ਸਾਰੀਆਂ ਨੌਕਰੀਆਂ ਅਸੀਂ ਦੇਵਾਂਗੇ।
ਜਿਹੜੇ ਜੀ ਬੱਚੇ ਲੈਣ ਵਾਲੇ ਨੌਕਰੀ ਸੀਗੇ, ਉਹਨਾਂ ਨੂੰ ਮਿਲੀਆਂ।
ਹੂੰ
ਜਿਹੜੇ ਬੱਚਾ ਕਾਬਲ ਸੀ ਲੈਣ ਵਾਲਾ, ਨੂੰ ਮਿਲੀਆਂ।
ਹੂੰ
ਕੋਈ ਫਰਮਾਇਸ਼ ਨਹੀਂ ਲਾਈ, ਕੋਈ ਪੈਸਾ ਨਹੀਂ ਲੱਗਿਆ ਕਿਸੇ ਦਾ।
ਕੋਈ ਪੈਸਾ ਨਹੀਂ ਲੱਗਾ।
ਨਾ ਐਵੇਂ ਆਖਣ ਨੂੰ ਭਾਵੇਂ ਕੋਈ ਕੁਛ ਆਖੀ ਜਾਵੇ, ਜਿਹੜਾ ਬੱਚਾ ਲੱਗਣ ਦੇ ਕਾਬਲ ਸੀ ਉਹਨੂੰ ਮਿਲੀਆਂ ਕੰਮ।
ਹੂੰ ਉਹ ਲੱਗਾ, ਖੁਸ਼ ਹੋ ਜਾਣੀ ਸਰਕਾਰ।
ਹਾਂ, ਹੋ ਜਾਣੀ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਆਖਰ ਤੇ ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ।
ਠੀਕ ਹੋ?
ਠੀਕ ਹੈ ਬੱਲੇ, ਕਾਇਮ ਹੈ ਜੀ।
ਸਿਹਤਾਂ ਕਾਇਮ ਆ? ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿਣਾ ਇਹੀ ਚਾਹੁੰਦਾ ਜੀ, ਜਿਹੜੀ ਪਾਰਟੀ ਚੰਗਾ ਕੰਮ ਕਰੇ ਉਹੀ ਬਣੇ।
ਇਹ ਤਾਂ
ਹੋ ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ, ਕਿਸੇ ਦੇ ਖਿਲਾਫ ਨਹੀਂ ਕਹਿੰਦੇ ਵੀ ਕੰਮ ਹੋਣ ਪਿੰਡ ਦੇ, ਸਾਰੇ ਇਲਾਕੇ ਦੇ ਹੀ ਹੋਣ, ਇੱਕ ਪਿੰਡ ਦੇ ਕੀ।
ਹੂੰ
ਉਹ ਪਾਰਟੀ ਅੱਗੇ ਆ ਜੇ, ਚੰਗਾ ਬੰਦਾ ਹੋਵੇ, ਚੰਗੇ ਕੰਮ ਕਰੇ, ਇਨਸਾਫ ਕਰੇ ਸਾਰੀ ਜਨਤਾ ਦਾ।
ਹੂੰ
ਹੋਰ ਆਪਾਂ ਤਾਂ ਗਲਤ ਵਾਸਤੇ ਕਹਿੰਦੇ ਨਹੀਂ ਗੇ ਵੀ ਗਲਤ।
ਕਿਹੜਾ ਚੰਗਾ ਲੀਡਰ ਲੱਗਦਾ, ਕਿਹੜਾ ਕੋਈ ਮਤਲਬ ਸਾਊ ਬਿਰਤੀ ਦਾ ਜਾਂ ਕਹਿ ਲਓ ਕਿ ਕੰਮ ਵਾਸਤੇ ਬੰਦਾ?
ਇਹ ਦੇਖੋ ਜੀ,
ਤਜਰਬਾ ਹੈ ਤੁਹਾਡਾ ਵੀ ਅਕਸਰ ਬਹੁਤ ਸਾਰੀਆਂ ਹੁਣ ਤੱਕ ਇਲੈਕਸ਼ਨਾਂ ਦੇਖੀਆਂ ਤੁਸੀਂ।
ਤਜਰਬਾ ਤਾਂ ਹੈਗਾ ਜੀ, ਕੰਮ ਵੜਿੰਗ ਨੇ ਵੀ ਕੀਤੇ, ਨਹੀਂ ਕਹਿੰਦੇ ਵੀ ਨਹੀਂ ਕੀਤੇ, ਕੀਤੇ ਆ।
ਹੂੰ
ਵੀ ਅਸੀਂ ਕਹਿ ਦਈਏ ਵੀ ਜਮਾਂ ਹੀ ਨਹੀਂ ਕੀਤੇ, ਕੀਤੇ ਆ, ਉਹਨਾਂ ਦੀ ਦੇਣ ਹੈ
ਹੂੰ ਆਹ ਗਰਾਊਂਡ ਬਣਿਆ ਹੋਇਆ ਜਾਂਦਾ।
ਆ ਜਿਹੜੀ, ਹਾਂ ਇਹ ਉਹਨਾਂ ਦੀ ਦੇਣ ਆ। ਹੋਰ ਵੀ ਪੰਜ ਸੱਤ ਚੀਜ਼ਾਂ ਕੀਤੀਆਂ, ਪਰ ਲੈਣ ਵਾਲਾ ਕੰਮ ਬੰਦਾ ਕਾਬਲ ਨਾ ਹੋਵੇ ਫਿਰ ਕੁਛ ਨਹੀਂ ਲਿਆ ਜਾਂਦਾ।
ਤੁਹਾਨੂੰ ਲੱਗਦਾ ਕਿ ਜਿਹੜੇ ਬੰਦੇ ਨੇ ਡਿਮਾਂਡ ਰੱਖਣੀ ਆ ਉਹ ਕੰਮ ਦੇ ਨਹੀਂ ਸੀ?
ਕੰਮ ਦੇ ਨਹੀਂ ਸੀ। ਜੇ ਉਹ ਬੰਦਾ ਕਾਬਲ ਹੁੰਦਾ ਤਾਂ ਕੰਮ ਬੜਾ ਮਿਲ ਜਾਂਦਾ।
ਹੂੰ
ਜਦੋਂ ਕਾਬਲ ਲੈਣ ਵਾਲਾ ਨਹੀਂ ਤਾਂ ਫਿਰ ਦੂਸਰਾ ਦੇਣ ਵਾਲਾ ਨੂੰ ਤਾਂ ਕੋਈ ਆਪਾਂ ਗਲਤ ਨਹੀਂ ਕਹਿ ਸਕਦੇ ਵੀ ਲੈਣ ਵਾਲੇ ਬੰਦੇ ਸਾਡੇ ਕਾਬਲ ਨਹੀਂ ਸੀ, ਆਪਸ ਵਿੱਚ ਆਟੋ ਪਾਰਟ ਸੀ ਤੇ ਕੰਮ ਤਾਂ ਜਿੰਨਾ ਮਰਜ਼ੀ ਲੈ ਲੈਂਦੇ ਵੜਿੰਗ ਸਾਹਿਬ ਤੋਂ।
ਹੂੰ ਹੂੰ
ਇੱਕ ਪੈਪ ਪਾਈ ਸੀਗੀ, ਕਾਫੀ ਲੰਮਾ ਪ੍ਰੋਜੈਕਟ ਆ, ਉਹਦਾ ਵੀ ਹੁਣ ਆਪ ਧਾਪ ਹੋ ਗਏ, ਫਿਰ ਉਹ ਵਿਚਾਲੇ ਖੜੀ ਆ।
ਹੂੰ ਹੂੰ
ਉਹ ਵੀ ਵੜਿੰਗ ਸਾਹਿਬ ਦੀ ਦੇਣ ਸੀ। ਐਵੇਂ ਕਹਿ ਦਈਏ ਵੀ ਵੜਿੰਗ ਮਾੜਾ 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 ਵੀ ਨਹੀਂ, ਤੇ ਜੇ ਲੈਣ ਵਾਲੇ ਤੋਂ ਲਿਆ ਨਾ ਜਾਵੇ ਉਹਦੇ ਲਈ ਤਾਂ ਮਾੜਾ ਹੀ ਆ।
ਹੂੰ
ਹੁਣ ਕਈ ਘਰਾਂ ਦੇ ਉਹਨੇ ਸੜਕਾਂ ਅੰਦਰ ਵਾੜਤੀਆਂ ਤੇ ਉਹ ਬੰਦਾ ਉਲਟ ਹੋ ਜੇ ਫਿਰ ਉਹ ਮਾੜਾ ਕਿਵੇਂ ਗਿਣਿਆ ਜਾਊਗਾ?
ਹੂੰ
ਉਹ ਬੰਦਾ ਉਹਦੇ ਖਿਲਾਫ ਚੱਲ ਜੇ ਤਾਂ ਫਿਰ ਵੜਿੰਗ ਤਾਂ ਨਹੀਂ ਮਾੜਾ, ਉਹ ਬੰਦਾ ਮਾੜਾ ਜਿਹੜੇ ਨੇ ਲਈ। ਹੁਣ ਸਾਡੇ ਦੋ ਘਰ ਆ ਇੱਕ ਥਾਂ ਤੇ ਇੱਥੋਂ ਵੀਹ ਕਿੱਲੇ ਸੜਕ ਗਈ ਹੈ, ਦੋ ਘਰ ਲੈ ਕੇ ਗਏ ਆ, ਉਹਨਾਂ ਨੂੰ ਅਸੀਂ ਮਾੜਾ ਕਿਵੇਂ ਕਹਿ ਦਾਂਗੇ? ਉੱਥੇ ਸੌ ਘਰ ਨੂੰ ਫਾਇਦਾ ਹੋਇਆ ਜਿਹੜੇ ਖੇਤਾਂ ਵਾਲੇ ਸੀ। ਫਿਰ ਇਸ ਤਰ੍ਹਾਂ ਵੀ ਉਹਨੇ ਇਹ ਨਹੀਂ ਵੀ ਕਹਿੰਦੇ ਵੀ ਨਹੀਂ ਕੰਮ ਕੀਤੇ, ਕੰਮ ਕੀਤੇ ਐ। ਇਹ ਹੁਣ ਆਊਗਾ ਕਰੂਗਾ ਫੇਰ ਤੁਹਾਨੂੰ ਚੰਗਾ ਕਵਾਂਗੇ, ਉਹਨਾਂ ਚਿਰ ਤਾਂ ਜੀ ਸਾਰੇ ਹੀ ਲੱਕੜ ਦੇ ਮੁੰਡੇ ਹੀ ਦਿੰਦੇ ਆ, ਜਿਹੜੀ ਸਿੱਧੀ ਜੀ ਗੱਲ।
ਤਾਂ ਗੱਲ ਬੇਸਿਕਲੀ ਇਹ ਹੈ ਕਿ ਬਾਬੇ ਇਸ ਵੇਲੇ ਧੁੱਪ ਸੇਕ ਰਹੇ ਆ ਔਰ ਉਹਨਾਂ ਦੇ ਵਿੱਚੋਂ ਦੇਖੋ ਹਰ ਇੱਕ ਪਾਰਟੀ ਦਾ ਦੇ ਕੁਝ ਸਮਰਥਕ ਕਹਿ ਲਓ ਜਾਂ ਕਈਆਂ ਕਈ ਲੋਕ ਆਪਣੇ ਤਜਰਬੇ ਦੇ ਵਿੱਚੋਂ ਵੀ ਗੱਲ ਕਰਦੇ ਹੁੰਦੇ ਆ ਕਿ ਇਹ ਲੀਡਰ ਚੰਗਾ ਹੈ, ਸੁਭਾਅ ਸਾਊ ਹੈ, ਜਾਂ ਕਹਿ ਲਓ ਕਿ ਮਿਹਨਤੀ ਬੰਦਾ ਹੈ, ਉਹਨੂੰ ਕੰਮ ਕਰਾਉਣ ਦਾ ਢੰਗ ਹੈ। ਤਾਂ ਸਭ ਨੇ ਆਪੋ ਆਪਣੇ ਵਿਚਾਰ ਰੱਖੇ ਆ। ਪਰ ਇੱਕ ਗੱਲ ਬੜੀ ਖਾਸ ਨਿਕਲ ਕੇ ਆਈ ਕਿ ਡਿੰਪੀ ਢਿੱਲੋਂ ਨੂੰ ਕਿਉਂ ਜਿਤਾਉਣਾ ਚਾਹੀਦਾ। ਕਹਿੰਦੇ ਵੀ ਵੋਟ ਉਹਨਾਂ ਨੂੰ ਤਰਸ ਦੇ ਆਧਾਰ ਤੇ ਪਊਗੀ। ਫਿਲਹਾਲ ਗਿੱਦੜਬਾਹਾ ਬਹੁਤ ਵੱਡਾ ਵਿਧਾਨ ਸਭਾ ਹਲਕਾ ਹੈ, ਉਸ ਦੇ ਵਿੱਚ ਕਿੰਨੇ ਕੁ ਲੋਕ ਕਿਸ ਤੇ ਤਰਸ ਕਰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਆਪਣੇ ਸਹਿਯੋਗੀ ਹਰਵਿੰਦਰ ਬਲ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਪਿੰਡ ਭਾਰੂ, ਗਿੱਦੜਬਾਹਾ।